ਪੇਸ਼ ਹੈ ਜੀ ਨਾਵਲ ਪੂਰਨਮਾਸ਼ੀ ਭਾਗ ਸਤਾਰਵਾਂ। ਤੇਰੇ ਰੰਗ ਤੋਂ ਤੇਜ਼ ਰੰਗ ਮੇਰਾ, ਸ਼ੀਸ਼ਾ ਵੇਖ ਮੁੰਡਿਆ। ਪਿਆਰ ਤੇ ਹੁਸਨ ਜ਼ਿੰਦਗੀ ਦੇ ਪਰ ਹਨ, ਜਿਨ੍ਹਾਂ ਦਾ ਅਹਿਸਾਸ ਪਰਵਾਜ਼ ਸਿਖਾਉਂਦਾ ਹੈ। ਰੂਪ ਦੀ ਆਰਥਿਕ ਹਾਲਤ ਇੰਨੀ ਕਮਜ਼ੋਰ ਨਹੀਂ ਸੀ ਕਿ ਉਸ ਨੂੰ ਕਬੀਲਦਾਰੀ ਦੀ ਫਿਕਰ ਤੋੜ-ਤੋੜ ਖਾਵੇ। ਉਹ ਆਪਣੀ ਸੁੰਦਰ ਵਹੁਟੀ ਨਾਲ ਇੱਕ ਤਰ੍ਹਾਂ ਘੁਲ-ਮਿਲ ਗਿਆ। ਉਸ ਦਾ ਚੰਨੋ ਨਾਲ ਪਿਆਰ ਥੋੜ੍ਹਾ ਨਹੀਂ ਹੋਇਆ ਸੀ, ਸਗੋਂ ਉਸ ਦੀ ਹਾਰ ਦਾ ਪ੍ਰਤੀਕਰਮ ਪਰਸੀਨੀ ਵਿੱਚ ਜ਼ਿੰਦਗੀ ਸਮਝਣ ਲੱਗ ਪਿਆ ਸੀ। ਬਚਨੋ ਨਾਲ ਹੁੰਦੀ ਜਾ ਰਹੀ ਨਫ਼ਰਤ ਅਤੇ ਚੰਨੋ ਦੇ ਪਿਆਰ ਹਾਰ ਦੀ ਦੋਹਰੀ ਸੱਟ ਨੇ ਝੰਜੋੜ ਕੇ ਰੱਖ ਕੇ ਉਸ ਨੂੰ ਪਰਸੀਨੀ ਦੀ ਹਿੱਕ ਨਾਲ ਮਾਰਿਆ ਸੀ। ਫਿਤਰਤ ਦੇ ਗਿਆਨ ਤੋਂ ਅਣਜਾਣ ਰੂਪ ਦੇ ਦਰਦ ਜ਼ਖ਼ਮ ਉੱਤੇ ਅੰਗੂਰ ਆਉਣਾ ਸ਼ੁਰੂ ਹੋ ਗਿਆ। ਅਜਿਹੀ ਅਵਸਥਾ ਵਿੱਚ ਫੱਟੜ ਆਤਮਾ ਦੀ ਜਿਹੜਾ ਵੀ ਹਮਦਰਦੀ ਜਿੱਤ ਲਵੇ, ਕੁਦਰਤੀ ਕਿਰਤਗਤਾ ਵਿੱਚ ਉਸ ਦਾ ਦਿਲ ਅਹਿਸਾਸ ਵਾਲੇ ਵੱਲ ਖਿੱਚਿਆ ਜਾਂਦਾ ਹੈ। ਪਰਸੀਨੀ ਦੇ ਹੁਸਨ ਅਤੇ ਪਿਆਰ ਨੇ ਰੂਪ ਦੇ ਦਿਲ ਤੇ ਆਤਮਾ ਨੂੰ ਧੀਰੇ-ਧੀਰੇ ਮੱਲਣਾ ਸ਼ੁਰੂ ਕਰ ਦਿੱਤਾ, ਜਿਵੇਂ ਉਹ ਉਸ ਨੂੰ ਆਪਣੀ ਮਲਕੀਅਤ ਸਮਝਦੀ ਸੀ। ਉਸ ਦੇ ਕਰੀਰ ਵਾਟੇ ਵਰਗੇ ਮਿੱਠੇ ਸੂਹੇ ਫੁੱਲਾਂ ਵਿੱਚੋਂ ਸਫੈਦ ਮੋਤੀਆਂ ਵਰਗੇ ਦੰਦ ਚਮਕਦੇ, ਤਦ ਗੁਲਾਬ ਦੇ ਫੁੱਲਾਂ ਕੋਲ ਚੰਬੇ ਦੀਆਂ ਕਲੀਆਂ ਖਿੜਦੀਆਂ ਜਾਪਦੀਆਂ। ਉਹ ਸ਼ੀਸ਼ਾ ਅੱਗੇ ਰੱਖ ਕੇ ਸੁਰਮਾ ਪਾ ਰਹੀ ਸੀ। ਅਚਾਨਕ ਰੂਪ ਆ ਗਿਆ। ਉਸ ਪਿਆਰ ਨਾਲ ਪੁੱਛਿਆ, "ਕੀ ਕਰਦੀ ਏ ਮੇਰੀ ਫਿੰਨੋ?" "ਕੁਝ ਵੀ ਨਹੀਂ।" ਸੰਗਦੀ ਮੁਸਕਾਨ ਵਿੱਚ ਪਰਸੀਨੀ ਰੂਪ ਦੇ ਨਾਲ ਲੱਗ ਗਈ। ਜਦ ਪ੍ਰਕਿਰਤੀ ਦੀ ਹਿੱਕ ਲਰਜ਼ਦੀ ਕਾਇਆ ਨਾਲ ਜੁੜਦੀ ਹੈ, ਰੂਹਾਂ ਦੀ ਭਟਕਣਾ ਖ਼ਤਮ ਹੁੰਦੀ ਹੈ। ਪਿਆਰ ਅਤੇ ਹੁਸਨ ਦਾ ਸਹਿਜ ਸੁਭਾਅ ਅਨਮੋਲ ਜ਼ਿੰਦਗੀ ਨੂੰ ਜਨਮ ਦਿੰਦਾ ਹੈ। ਸਾਗਰ ਵਿੱਚ ਲਹਿਰਾਂ ਕਈ ਵਾਰ ਮੋਤੀ ਭਰੀ ਛਿੱਪੀ ਨੂੰ ਕਿਨਾਰੇ ਲੈ ਆਉਂਦੀਆਂ ਹਨ। ਬਚਨੋ ਬਾਰੇ ਰੂਪ ਦੇ ਸ਼ੱਕ ਅਤੇ ਭੁਲੇਖੇ ਸੱਚੇ ਹੋ ਗਏ ਸਨ। ਰੂਪ ਦੀ ਗੈਰ-ਹਾਜ਼ਰੀ ਵਿੱਚ ਜੋ ਕੁਝ ਵੀ ਪਰਸੀਨੀ ਨੂੰ ਸਿਖਾਉਂਦੀ, ਉਹ ਸਭ ਕੁਝ ਰਾਤ ਨੂੰ ਰੂਪ ਨੂੰ ਕਹਿ ਸੁਣਾਉਂਦੀ। ਰੂਪ ਨੇ ਵੀ ਪਰਸੀਨੀ ਨੂੰ ਚੇਤਾਵਨੀ ਦੇ ਦਿੱਤੀ ਸੀ ਕਿ ਬਚਨੋ ਦੀ ਕਿਸੇ ਵੀ ਗੱਲ ਦਾ ਖ਼ਿਆਲ ਨਾ ਕਰੀਂ, ਇਸ ਨੂੰ ਲਾਉਣ ਬੁਝਾਉਣ ਦੀ ਆਦਤ ਹੈ। ਪਰਸੀਨੀ ਨੇ ਬਚਨੋ ਦੀਆਂ ਪੋਚਵੀਆਂ ਅਤੇ ਮਿੱਠੀਆਂ ਗੱਲਾਂ ਦਾ ਉੱਕਾ ਹੀ ਧਿਆਨ ਨਾ ਦਿੱਤਾ, ਸਗੋਂ ਉਹ ਕਈ ਵਾਰ ਆਪਣੇ ਸੋਨੇ ਵਰਗੇ ਮਾਲਕ ਦੇ ਖ਼ਿਲਾਫ਼ ਕੁਝ ਸੁਣ ਕੇ ਤਲਖ਼ ਹੋ ਜਾਂਦੀ। ਬਚਨੋ ਨੇ ਸਮਝ ਲਿਆ ਸੀ ਉਸ ਦੇ ਸਾਰੇ ਅਣਿਆਲੇ ਤੀਰ ਤੁੱਕੇ ਹੋ ਗਏ ਹਨ। ਉਹ ਆਪਣੇ ਆਪ ਵਿੱਚ ਬੁਰੀ ਤਰ੍ਹਾਂ ਬੇਕਰਾਰ ਤੇ ਪਰੇਸ਼ਾਨ ਸੀ। ਇੱਕ ਤਰ੍ਹਾਂ ਉਸ ਨੰਦੋ ਦੇ ਹਿੱਕ ਥਾਪੜਦਿਆਂ ਆਖਿਆ, "ਪਰਸੀਨੀ ਜ਼ੋਰ ਲਾ ਲਵੇ, ਮੈਂ ਉਸ ਨੂੰ ਰੂਪ ਦੇ ਵਸਣ ਨਹੀਂ ਦੇਣਾ।" ਗੱਲ ਮੂੰਹੋਂ ਮੂੰਹੀਂ ਹੁੰਦੀ ਪਰਸੀਨੀ ਕੋਲ ਵੀ ਪਹੁੰਚ ਗਈ। ਉਸ ਨੰਦੋ ਨੂੰ ਘਰ ਸੱਦ ਕੇ ਪੁੱਛਿਆ, "ਭੈਣ, ਇੱਕ ਗੱਲ ਪੁੱਛਦੀ ਆਂ, ਜੇ ਸੱਚ ਦੱਸੇਂਗੀ?" "ਲੈ ਭਾਵੇਂ ਤੂੰ ਸੌ ਪੁੱਛ, ਦੱਸਣ ਨੂੰ ਕੀ ਏ?" ਨੰਦੋ ਬਹੁਤੀ ਤਿੱਖੀ ਨਹੀਂ ਸੀ। ਉਸ ਆਪਣੀ ਸੁਭਾਵਿਕਤਾ ਵਿੱਚੋਂ ਉੱਤਰ ਦਿੱਤਾ, "ਕੱਲ੍ਹ ਬਚਨੋ ਤੈਨੂੰ ਹਿੱਕ ਥਾਪੜ ਕੇ ਕੀ ਆਖਦੀ ਸੀ?"
ਨੰਦੋ ਬਚਨੋ ਦੀ ਥੋੜ੍ਹੀ ਬਹੁਤੀ ਸਹੇਲੀ ਸੀ। ਸ਼ਾਇਦ ਵਿੰਗ-ਪਾਲ ਪਾ ਕੇ ਪਰਸੀਨੀ ਪੁੱਛਦੀ ਤਦ ਉਹ ਦੱਸ ਹੀ ਦਿੰਦੀ, ਪਰ ਇਸ ਤਰ੍ਹਾਂ ਮੂੰਹ 'ਤੇ ਪੁੱਛੀ ਗੱਲ ਸੁਣ ਕੇ ਦੜ ਵੱਟ ਗਈ। ਉਹ ਪਰਸੀਨੀ ਨੂੰ ਟਾਲ ਦੇਣਾ ਚਾਹੁੰਦੀ ਸੀ, ਪਰ ਪਰਸੀਨੀ ਗੱਲ ਨਿਤਾਰਨ 'ਤੇ ਤੁਲੀ ਹੋਈ ਸੀ। ਉਸ ਦੀ ਸੱਕ ਨੰਦੋ ਦਾ ਚਿਹਰਾ ਅਤੇ ਥਿੜਕਦੇ ਬੋਲ ਤਾੜ ਕੇ ਵਿਸ਼ਵਾਸ ਵਿੱਚ ਬਦਲ ਗਈ। ਪਰਸੀਨੀ ਨੂੰ ਰੂਪ ਅਤੇ ਬਚਨੋ ਦੀ ਗੱਲਬਾਤ ਦਾ ਪਤਾ ਲੱਗ ਚੁੱਕਾ ਸੀ। ਉਸ ਕਦੇ ਰੂਪ ਨੂੰ ਬਚਨੋ ਦਾ ਤਾਅਨਾ-ਮਿਹਣਾ ਨਹੀਂ ਮਾਰਿਆ ਸੀ। ਆਪਣੀ ਭੂਆ ਬਿਸ਼ਨੋ ਦੀ ਤਿੱਖੀ ਸਿੱਖਿਆ ਵਿੱਚੋਂ ਉਸ ਸਮਝ ਲਿਆ ਸੀ ਕਿ ਕਈ ਵਾਰ ਮਰਦ ਉੱਤੇ ਸਿੱਧੇ ਮਿਹਣੇ ਦਾ ਉਲਟਾ ਅਸਰ ਵੀ ਹੋ ਜਾਂਦਾ ਹੈ। ਰੂਪ ਦਾ ਆਪਣੇ ਕੋਲੋਂ ਪਰ੍ਹੇ ਹੋ ਜਾਣਾ ਜਾਂ ਗੁੱਸੇ ਹੋਣਾ ਉਹ ਸੁਫ਼ਨੇ ਵਿੱਚ ਵੀ ਸਹਾਰ ਨਹੀਂ ਸੀ ਸਕਦੀ। ਰੂਪ ਬਾਰੇ ਹੋਈਆਂ ਸਾਰੀਆਂ ਗੱਲਾਂ ਉਹ ਪੀ ਗਈ, ਪਰ ਨੰਦੋ ਕੋਲ ਆਖੀ ਗੱਲ ਉਸ ਨੂੰ ਅੱਗ ਲਾ ਕੇ ਸੁੱਟ ਗਈ। ਉਸ ਆਪਣੀ ਸੁੰਦਰਤਾ ਨੂੰ ਮੁੱਖ ਰੱਖਦਿਆਂ ਮਨ ਵਿੱਚ ਆਖਿਆ, "ਹੈ ਇਹ ਕੀ ਮਖਿਆਲੀ ਜਿਹੀ, ਮੂੰਹ ਨਾ ਮੱਥਾ ਜਿੰਨ ਪਹਾੜੋਂ ਲੱਥਾ, ਤੇ ਆਖਦੀ ਹੈ ਪਰਸੀਨੀ ਨੂੰ ਵਸਣ ਨਹੀਂ ਦੇਵੇਗੀ।" ਰਾਤ ਨੂੰ ਉਸ ਰੂਪ ਕੋਲ ਗੱਲ ਤੋਰੀ। ਰੋਹ ਅਤੇ ਗੁੱਸੇ ਨੂੰ ਉਸ ਅੰਦਰ ਜਜ਼ਬ ਕਰ ਲਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਅਟਕੇ ਹੋਏ ਸਨ। ਇਉਂ ਜਾਪਦਾ ਸੀ ਜਿਵੇਂ ਉਸ ਦੀ ਭਰਾਈ ਆਵਾਜ਼ ਹਰ ਰੋਮ ਵਿੱਚ ਸਿਸਕੀਆਂ ਲੈ ਰਹੀ ਹੈ। "ਸਰਦਾਰ ਜੀ।" "ਹਾਂ, ਕੀ ਗੱਲ ਏ ਫਿੰਨੋ? ਤੈਨੂੰ ਕੀ ਹੋਇਆ ਏ?" ਰੂਪ ਨੇ ਉਸ ਦਾ ਸਿਰ ਆਪਣੀ ਹਿੱਕ ਉੱਤੇ ਟਿਕਾ ਲਿਆ ਅਤੇ ਹਮਦਰਦੀ ਨਾਲ ਉਸ ਨੂੰ ਪੋਲੇ-ਪੋਲੇ ਥਾਪੜ ਰਿਹਾ ਸੀ। "ਕੱਲ੍ਹ ਬਚਨੋ ਹਿੱਕ ਥਾਪੜਦੀ ਸੀ।" ਉਸ ਹੁਬਕੀ ਖਿੱਚਦਿਆਂ ਕਿਹਾ। "ਕਿਉਂ, ਕੀ?" ਰੂਪ ਨੇ ਕਾਹਲੀ ਪਕੜਦੇ ਦਿਲ ਨਾਲ ਪੁੱਛਿਆ। ਉਹ ਦੋਸ਼ੀ ਅਤੇ ਸ਼ਰਮਿੰਦਾ ਵੀ ਹੱਦੋਂ ਵੱਧ ਸੀ। ਉਹ ਚਾਹੁੰਦਾ ਸੀ ਬਚਨੋ ਦੀ ਗੱਲ ਉਸ ਵਿਚਕਾਰ ਨਾ ਛਿੜੇ। ਉਹ ਉਸ ਦੇ ਖ਼ਿਆਲ ਤੱਕ ਨੂੰ ਭੁੱਲ ਜਾਣਾ ਚਾਹੁੰਦਾ ਸੀ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। "ਆਖਦੀ ਸੀ ਪਰਸੀਨੀ ਨੂੰ ਤੁਹਾਡੇ ਘਰ ਵਸਣ ਨਹੀਂ ਦੇਣਾ।" ਇੰਨੀ ਕਹਿ ਕੇ ਉਹ ਹੁਬਕੀ-ਹੁਬਕੀ ਰੋਣ ਲੱਗ ਪਈ। "ਉਹਦੀ ਮਾਂ ਦੀ! ਇਉਂ ਕਿਉਂ ਕਹਿੰਦੀ ਸੀ? ਮੈਨੂੰ ਮਿਲ ਲੈਣ ਦੇ ਸਵੇਰੇ।" ਰੂਪ ਗੁੱਸੇ ਵਿੱਚ ਭਖ ਉੱਠਿਆ। ਉਸ ਪਰਸੀਨੀ ਨੂੰ ਘੁੱਟ ਕੇ ਆਪਣੀ ਹਿੱਕ ਨਾਲ ਲਾ ਲਿਆ ਅਤੇ ਦਿਲਾਸੇ ਨਾਲ ਹੱਥ ਫੇਰਦਿਆਂ ਉਸ ਨੂੰ ਚੁੱਪ ਕਰਾਇਆ। "ਨਾ ਸਰਦਾਰ ਜੀ, ਤੁਸੀਂ ਉਸ ਨੂੰ ਕੁਝ ਨਾ ਆਖਿਓ। ਪਈ ਭੌਂਕੀ ਜਾਵੇ।" ਪਰਸੀਨੀ ਦਾ ਸ਼ੱਕ ਵਿੱਚ ਫਿਰ ਦਿਲ ਧੜਕ ਗਿਆ। ਉਹ ਰੂਪ ਨੂੰ ਉਸ ਤੋਂ ਲੁਕਾਈ ਰੱਖਣਾ ਚਾਹੁੰਦੀ ਸੀ। "ਆਖਣਾ ਕਿਉਂ ਨਹੀਂ? ਉਹ ਤਾਂ ਕੱਲ੍ਹ ਨੂੰ ਕੁਝ ਹੋਰ ਆਖੇਗੀ।" "ਨਾ ਸਰਦਾਰ ਜੀ, ਮੈਂ ਹੱਥ ਜੋੜਦੀ ਆਂ, ਉਸ ਚੰਦਰੀ ਤੋਂ ਦੂਰ ਹੀ ਚੰਗੇ ਆਂ। ਤੂੰ ਮੇਰੇ ਕੋਲ ਕੁੱਤੀ ਦਾ ਨਾਂ ਨਾ ਲਿਆ ਕਰ।" ਰੂਪ ਸੱਚਮੁੱਚ ਹੀ ਉਸ ਦਾ ਜ਼ਿਕਰ ਸੁਣ ਕੇ ਸ਼ਰਮ ਮਹਿਸੂਸ ਕਰਦਾ ਨਫ਼ਰਤ ਵਿੱਚ ਕੜ੍ਹੀ ਜਾਂਦਾ ਸੀ। ਬਚਨੋ ਆਪਣੀ ਕਿਸੇ ਵੀ ਉਸਤਾਦੀ ਵਿੱਚ ਸਫਲ ਨਾ ਹੋ ਸਕੀ। ਰੂਪ ਨੇ ਉਸ ਨੂੰ ਬੁਲਾਉਣਾ ਤੱਕ ਤਿਆਗ ਦਿੱਤਾ ਅਤੇ ਪਰਸੀਨੀ ਨੂੰ ਉਹ ਉਸ ਤੋਂ ਪਾੜ ਵੀ ਨਾ ਸਕੀ। ਬਿਸ਼ਨੋ ਆਪਣੀ ਭਤੀਜੀ ਦਾ ਹਰ ਤਰ੍ਹਾਂ ਖ਼ਿਆਲ ਰੱਖਦੀ ਸੀ।
ਉਸ ਇੱਕ ਵਾਰ ਬਚਨੋ ਨੂੰ ਤੰਦੂਰ 'ਤੇ ਰੋਟੀਆਂ ਲਾਹੁੰਦਿਆਂ ਖਰੀਆਂ-ਖਰੀਆਂ ਸੁਣਾ ਕੇ ਠਾਰ ਦਿੱਤਾ। ਉਸ ਬਚਨੋ ਨੂੰ ਇੱਕ ਤਰ੍ਹਾਂ ਚਿਤਾਵਨੀ ਕਰ ਦਿੱਤੀ ਸੀ। ਬਚਨੋ ਤੰਦੂਰ 'ਤੇ ਹੋਏ ਇਕੱਠ ਵਿੱਚ ਸੜ-ਬਲ ਕੇ ਰਹਿ ਗਈ। ਕੋਈ ਵੀ ਵਾਹ ਜਾਂਦੀ ਨਾ ਵੇਖ ਕੇ ਉਹ ਗਿਆਨੀ ਕੋਲ ਪਹੁੰਚੀ। ਉਹ ਚੰਗੀ ਤਰ੍ਹਾਂ ਜਾਣਦੀ ਸੀ ਕਿ ਰੂਪ ਗਿਆਨੀ ਦੀ ਕੋਈ ਗੱਲ ਨਹੀਂ ਮੋੜਦਾ। ਗਿਆਨੀ ਮੁੱਢ ਤੋਂ ਲੈ ਕੇ ਅੰਤ ਤੱਕ ਉਹਦੀ ਕਹਾਣੀ, ਸੁਭਾਅ ਤੇ ਫਿਤਰਤ ਨੂੰ ਜਾਣਦਾ ਸੀ। ਉਹ ਮਨ ਵਿੱਚ ਹੱਸਿਆ ਅਤੇ ਉਸਦੀ ਗੱਲ ਸੁਣਦਾ ਰਿਹਾ। ਬਚਨੋ ਕਹਿ ਰਹੀ ਸੀ, "ਕੀ ਹੋ ਗਿਆ ਜੇ ਉਸਦਾ ਵਿਆਹ ਹੋ ਗਿਆ? ਮੈਂ ਵੀ ਮਾਲਕ ਨੂੰ ਛੱਡ ਕੇ ਆਉਂਦੀ ਸੀ। ਮੂਲੋਂ ਐਨੀ ਤੋੜ ਵਿਛੋੜੀ ਨਹੀਂ ਨਾ ਚਾਹੀਦੀ। ਮੈਂ ਤਾਂ ਇਹ ਆਖਦਾਂ ਬਚਨੋ, ਜਿੰਨੀ ਲੰਘ ਗਈ ਚੰਗੀ ਲੰਘ ਗਈ। ਹੁਣ ਤੇ ਖ਼ਿਆਲ ਈ ਛੱਡੋ ਪਰ੍ਹਾਂ।" "ਛੱਡਿਆ ਤਾਂ ਪਿਆ ਈ ਏ। ਇੱਕ ਵਾਰੀ ਉਹਦੇ ਨਾਲ ਗੱਲਾਂ ਈ ਰੱਜ ਕੇ ਕਰਨੀਆਂ ਨੇ।" ਬਚਨੋ ਸਮਝਦੀ ਸੀ, ਰੂਪ ਇੱਕ ਵਾਰ ਹੱਸ ਕੇ ਬੋਲ ਪਵੇ, ਫਿਰ ਉਹ ਉਸਨੂੰ ਅੱਡੇ ਲਾ ਲਵੇਗੀ। "ਚੰਗਾ, ਮੈਂ ਕੋਸ਼ਿਸ਼ ਕਰਕੇ ਦੇਖਾਂਗਾ, ਪਰ ਤੈਨੂੰ ਆਪਣੇ ਵੱਲ ਧਿਆਨ ਮਾਰਨਾ ਚਾਹੀਦਾ ਏ।" ਗਿਆਨੀ ਦਾ ਸੂਖਮ ਇਸ਼ਾਰਾ ਉਸਦੀ ਉਮਰ ਤੇ ਇੱਕ ਗ੍ਰਹਿਸਥਣ ਤੋਂ ਸੀ। ਬਚਨੋ ਵੀ ਆਪਣੀ ਜਵਾਨੀ ਦੇ ਢਲਦੇ ਪਰਛਾਵਿਆਂ ਨੂੰ ਤੱਕ ਕੇ ਥੋੜ੍ਹਾ ਝੁਰ ਰਹੀ ਸੀ। ਉਸੇ ਸ਼ਾਮ ਗਿਆਨੀ ਰੂਪ ਨੂੰ ਫਲ੍ਹੇ ਵਿੱਚ ਮਿਲ ਗਿਆ। ਰੂਪ ਉਸਨੂੰ ਖਿੱਚ ਕੇ ਘਰ ਲੈ ਆਇਆ ਤੇ ਗਿਆਨੀ ਦੇ ਨਾਂਹ ਨਾ ਕਰਨ 'ਤੇ ਵੀ ਦੁੱਧ ਦੇ ਦੋ ਛੰਨੇ ਲਾਹ ਲਿਆਇਆ। ਦੁੱਧ ਪੀਂਦਿਆਂ ਗਿਆਨੀ ਨੇ ਬਚਨੋ ਦਾ ਆਪਣੇ ਕੋਲ ਆਉਣਾ ਦੱਸਿਆ। ਰੂਪ ਦੇ ਦੁੱਧ ਵਾਲੇ ਛੰਨੇ ਵਿੱਚ ਮੱਖੀ ਡਿੱਗ ਪਈ। ਉਹ ਦੁੱਧ ਵੱਲੋਂ ਬੇਧਿਆਨ ਗਿਆਨੀ ਦੀ ਗੱਲ ਸੁਣ ਰਿਹਾ ਸੀ। ਆਖਦੀ ਸੀ, ਇੱਕ ਵਾਰੀ ਗੱਲ ਤਾਂ ਕਰੇ। ਗਿਆਨੀ ਨੇ ਰੂਪ ਦੇ ਮਾਨਸਿਕ ਭਾਵਾਂ ਨੂੰ ਤਾੜਨਾ ਕਿਹਾ, "ਤੇਰੀ ਕੀ ਸਲਾਹ ਏ?" ਰੂਪ ਦਾ ਚਿਹਰਾ ਦੁਵਿਧਾ ਦੀ ਤਸਵੀਰ ਬਣਿਆ ਹੋਇਆ ਸੀ। "ਮੇਰੀ ਸਲਾਹ ਇਸ ਮਾਮਲੇ ਨੂੰ ਸਦਾ ਲਈ ਖ਼ਤਮ ਕਰ ਦੇਣ ਦੀ ਏ। ਇੱਕ ਚੰਗੇ ਪਤੀ ਤੇ ਘਰੋਗੀ ਅਮਨ ਨੂੰ ਇਹ ਤਬਾਹ ਕਰ ਦਿੰਦਾ ਏ। ਇੱਕ ਕਬੀਲਦਾਰ ਮਨੁੱਖ ਸਮਾਜ ਵਿੱਚ ਚੰਗੀ ਥਾਂ ਨਹੀਂ ਲੈ ਲੈਂਦਾ। ਆਪਣੀ ਪਤਨੀ ਨਾਲ ਹੀ ਨਹੀਂ, ਸਗੋਂ ਆਪਣੀ ਜ਼ਿੰਦਗੀ ਨਾਲ ਵੀ ਬਹੁਤ ਵੱਡੀ ਬੇਵਫ਼ਾਈ ਹੈ।" "ਲੈ ਇੱਕ ਦੋ ਤਿੰਨ, ਮੈਂ ਤਾਂ ਅੱਗੇ ਨਹੀਂ ਬੁਲਾਉਂਦਾ ਸੀ, ਹੁਣ ਤਾਂ ਡੰਡੇ ਈ ਵੱਜ ਗਏ। ਹੈ ਤੇਰੀ ਮਾਂ ਦੀ।" ਰੂਪ ਨੇ ਦੁੱਧ ਵਿੱਚੋਂ ਮੱਖੀ ਕੱਢਦਿਆਂ ਫ਼ੈਸਲਾ ਕਰੂ ਮਨ ਨਾਲ ਆਖਿਆ। "ਕਦੇ ਤੂੰ ਮੁੰਡਾ ਹੁੰਦਾ ਸੀ ਅਤੇ ਹੁਣ ਤੈਨੂੰ ਛੜੀਆਂ ਆਦਤਾਂ ਭੁਲਾ ਕੇ ਇੱਕ ਸਿਆਣੇ ਕਬੀਲਦਾਰ ਵਾਲੀ ਪੁਜ਼ੀਸ਼ਨ ਬਣਾਉਣੀ ਚਾਹੀਦੀ ਹੈ। ਸਾਥਣ ਨੂੰ ਕਦੇ ਅਵਿਸ਼ਵਾਸ ਦਾ ਮੌਕਾ ਨਹੀਂ ਦੇਣਾ ਚਾਹੀਦਾ। ਸਾਥਣ ਦੁੱਖ-ਸੁੱਖ ਦੀ ਸਾਂਝੀ ਹੀ ਨਹੀਂ, ਸਗੋਂ ਸਿਦਕਵਾਨ ਵਫ਼ਾ ਵਿੱਚ ਜ਼ਿੰਦਗੀ ਦੀ ਭਰਪੂਰ ਤਸੱਲੀ ਹੈ।"
ਇਹਦੇ ਵਾਲਾ ਤਾਂ ਗਿਆਨੀ ਜੀ ਅੱਗੇ ਤੋਂ ਈ ਚਿੱਤੋਂ ਭੋਗ ਪਾਇਆ ਹੋਇਆ ਸੀ, ਪਰ ਚੰਨੋ ਜਦੋਂ ਯਾਦ ਆ ਜਾਂਦੀ ਐ, ਮਨ ਭਰ-ਭਰ ਉਛਲਦਾ ਏ। ਇਹ ਮੇਰੇ ਵੱਸ ਦੀ ਗੱਲ ਨਹੀਂ ਰਹਿੰਦੀ। ਉਹਦਾ ਪਿਆਰ ਤੇਰੀ ਆਤਮਾ ਅਤੇ ਦਿਲ ਨੂੰ ਦਾਗੀ ਨਹੀਂ ਕਰਦਾ। ਉਹਦੀ ਸਹਿਜ ਸੁਭਾਅ ਯਾਦ ਜ਼ਿੰਦਗੀ ਦੀ ਆਕਰਸ਼ਕ ਤਸੱਲੀ ਹੈ। ਬਚਨੋ ਜ਼ਿੰਦਗੀ ਨੂੰ ਕਤਲ ਕਰਦੀ ਹੈ ਤੇ ਚੰਨੋ ਖੁਦ ਕਤਲ ਹੋ ਕੇ ਜ਼ਿੰਦਗੀ ਦੇ ਪ੍ਰਭਾਵ ਰੂਪ ਨੂੰ ਜਾਰੀ ਰੱਖਦੀ ਹੈ। ਗਿਆਨੀ ਜੀ, ਚੰਨੋ ਦੀਆਂ ਗੱਲਾਂ ਅਤੇ ਸਿਦਕ ਮੈਂ ਕਹਿੰਦਾਂ, ਚੜ੍ਹਦੇ ਲਹਿੰਦੇ ਕਿਤੇ ਨਹੀਂ ਹੋਣਾ। ਰੂਪ ਆਪਣੇ ਅੰਦਰ ਚੰਨੋ ਦਾ ਪਰਚਿਆ ਹੋਇਆ ਸੀ। ਦੋਵੇਂ ਸਹਿਜ-ਸਹਿਜ ਬੈਠੇ ਗੱਲਾਂ ਕਰ ਰਹੇ ਸਨ ਕਿ ਜੰਗੀਰ ਹਫ਼ਿਆ ਹੋਇਆ ਆ ਗਿਆ। ਉਸ ਆਉਂਦਿਆਂ ਹੀ ਆਖਿਆ, "ਜਿਉਣੇ ਨੇ ਸੰਤੀ ਦੇ ਸੂਏ ਨਾਲ ਦੇ ਕਿਨਾਰੇ 'ਚੋਂ ਮੱਕੀ ਵੱਢ ਲਈ। ਸਾਲੇ ਲੰਡੇ ਦੇ ਨੂੰ ਢਾਹ ਈ ਲੈਣਾ ਸੀ। ਕੋਈ ਗੱਲ ਨਹੀਂ ਕਰਨੀ।" "ਓਏ ਸ਼ਾਂਤੀ ਕਰ, ਆਖ਼ਰ ਹੋਇਆ ਕੀ?" ਗਿਆਨੀ ਨੇ ਜੰਗੀਰ ਨੂੰ ਬਾਹੋਂ ਫੜ ਕੇ ਬਹਾਉਂਦਿਆਂ ਕਿਹਾ। "ਕਿਸੇ ਤੋਂ ਸੁਣਿਆ ਕਿ ਅੱਖੀਂ ਦੇਖਿਆ ਏ?" "ਮੈਂ ਇੱਕ ਪੱਕੇ ਆਦਮੀ ਨੇ ਹੀ ਮੈਨੂੰ ਦੱਸਿਆ ਏ। ਐਵੇਂ ਕਿਸੇ ਦੇ ਚੁੱਕੇ ਚੁਕਾਈ ਲੜਾਈ ਨਾ ਮੁੱਲ ਲੈ ਲਿਓ। ਥੱਬੀ ਸੱਥਰੀ ਪੱਠਿਆਂ ਦਾ ਕੀ ਏ? ਓਏ ਸਾਲੇ 'ਤੇ ਹੱਥ ਫੇਰਨ ਆਲਾ ਏ, ਨਾਲੇ ਗਾਂਹ ਨੂੰ ਤੱਕਲਾ ਬਣ ਜਾਊ।" ਰੂਪ ਨੇ ਜੰਗੀਰ ਦੀ ਪ੍ਰੌੜਤਾ ਵਿੱਚ ਕਿਹਾ। "ਮੇਰੀ ਮੰਨਦੇ ਓ ਤਾਂ ਉਸ ਨਾਲ ਰਾਜ਼ੀਨਾਮਾ ਕਰ ਲਓ। ਪਿੰਡ ਵਿੱਚ ਧੜੇਬਾਜ਼ੀ ਅੱਗੇ ਬਹੁਤ ਐ ਅਤੇ ਅਰਜਨ ਵੀ ਇੱਕ ਧੜੇ ਦਾ ਪੱਖ ਪੂਰਨ ਲੱਗ ਪਿਆ ਏ। ਮੇਰੀ ਰਾਇ ਹੈ ਤੁਸੀਂ ਉਹਦਾ ਖਹਿੜਾ ਈ ਛੱਡ ਦਿਓ। ਸਾਡੀ ਉਸ ਨਾਲ ਕੋਈ ਜੱਦੀ ਦੁਸ਼ਮਣੀ ਨਹੀਂ, ਸਗੋਂ ਉਹ ਹੀ ਨਹੀਂ ਹਟਦਾ, ਜਿੱਥੇ ਉਸ ਦਾ ਦਾਅ ਲੱਗਦਾ ਏ।" ਰੂਪ ਨੇ ਗਿਆਨੀ ਦਾ ਅਸਰ ਕਬੂਲ ਕੇ ਸਫ਼ਾਈ ਦਿੰਦਿਆਂ ਆਖਿਆ। "ਮੈਂ ਵਿੱਚ ਪੈ ਕੇ ਤੁਹਾਡੀ ਸੁਲ੍ਹਾ-ਸਫ਼ਾਈ ਕਰਵਾ ਦਿੰਦਾ ਹਾਂ।" ਗਿਆਨੀ ਦੀ ਦਿਲੀ ਖ਼ਾਹਿਸ਼ ਸੀ ਕਿ ਰੂਪ ਦੁਸ਼ਮਣੀ ਤੋਂ ਬਚ ਜਾਵੇ ਅਤੇ ਬੇਫ਼ਿਕਰ ਹੋ ਕੇ ਜ਼ਿੰਦਗੀ ਦੇ ਦਿਨ ਮਾਣੇ। ਗਿਆਨੀ ਨੇ ਜਿਉਣੇ ਨੂੰ ਮੱਕੀ ਵੱਢ ਲੈਣ ਬਾਰੇ ਪੁੱਛਿਆ। ਗਊ ਦੀ ਸਹੁੰ ਖਾ ਕੇ ਕੰਨਾਂ ਨੂੰ ਹੱਥ ਲਾ ਗਿਆ। ਗਿਆਨੀ ਉਸ ਦੀ ਤਸੱਲੀ ਕਰਵਾਉਂਦਿਆਂ ਕਿਹਾ। "ਜਿਉਣਿਆ, ਰਾਜ਼ੀਨਾਮਾ ਤਾਂ ਤੇਰੇ ਨਾਲ ਹੋ ਗਿਆ, ਪਰ ਇੱਕ ਦੋ ਗੱਲਾਂ ਕਰਕੇ ਤੂੰ ਸਾਰੀ ਉਮਰ ਹਿੱਕ ਵਿੱਚ ਰੜਕਦਾ ਰਹੇਂਗਾ।" "ਉਹ ਕਿਹੜੀ?" "ਜਿਹੜਾ ਕਪੂਰੀਂ ਡਾਂਗ ਮਾਰ ਕੇ ਆਇਆ ਸੀ।" ਜਿਉਣਾ ਝੱਟ ਗੱਲ ਸਮਝ ਗਿਆ ਕਿ ਰੂਪ ਨੂੰ ਬਚਨੋ ਨੇ ਸਾਰੀ ਗੱਲ ਦੱਸ ਦਿੱਤੀ ਏ। "ਓ ਭਤੀਜ, ਮੈਂ ਕਾਹਨੂੰ ਗਿਆ ਸੀ? ਮੈਨੂੰ ਤਾਂ ਤੇਰੇ ਫੜੇ ਜਾਣ ਦਾ ਵੀ ਨਹੀਂ ਸੀ ਪਤਾ। ਮੈਨੂੰ ਤਾਂ ਬਚਨੋ ਨੇ ਹੀ ਘੱਲਿਆ ਸੀ। ਗਿਆ ਮੈਂ ਜ਼ਰੂਰ ਸੀ, ਪਰ ਘੱਲਿਆ ਮੈਨੂੰ ਇਸ ਖੋਤੜੀ ਨੇ ਹੀ ਸੀ।" ਜਿਉਣੇ ਨੇ ਆਪਣਾ ਆਪ ਰੂਪ ਅੱਗੇ ਸਾਫ਼ ਕਰਦਿਆਂ ਉੱਤਰ ਦਿੱਤਾ। ਸਾਰਿਆਂ ਨੇ ਇਕੱਠੇ ਬੈਠ ਕੇ ਰੋਟੀ ਖਾਧੀ। ਗਿਆਨੀ ਦੀ ਸਿਆਣਪ ਨੇ ਮੌਕਾ ਸਾਂਭਦਿਆਂ ਦੋਹਾਂ ਧਿਰਾਂ ਵਿਚਕਾਰੋਂ ਦੁਸ਼ਮਣੀ ਦੀ ਵਧ ਰਹੀ ਲੀਕ ਨੂੰ ਮਿਟਾ ਦਿੱਤਾ।
ਬਾਕੀ ਅਗਲੇ ਭਾਗ ਵਿੱਚ। ਸਾਡੇ ਚੈਨਲ ਨੂੰ ਜ਼ਰੂਰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰੋ ਜੀ।